ਕਿੱਲਾ ਪਾਣੀ ਪੀ ਲੂੰ ਮੈਂ।
ਪਾਣੀ ਟਾਈਮ ਤੇ ਪੀ ਲੇਂਗੇ ਸਾਰਾ ਕੁਝ।
ਹਾਂ, ਸਾਰਾ ਕੁਛ ਪਾਣੀ ਪੀ।
ਨਾਲੇ ਕਹਿੰਦੇ ਤੂੰ ਲੜਦਾ ਹੁੰਨਾ ਘਰੇ।
ਉਹ ਨਹੀਂ।
ਹੈਂ?
ਉਹ ਨਹੀਂ।
ਰੋਟੀ ਕਿੰਨੇ ਖਾਇਆ ਕਰੇਗਾ?
ਦੋ।
ਟਾਈਮ ਤੇ ਸੌਂਇਆ ਕਰੇਗਾ?
ਹਾਂ।
ਨਹੀਂ ਫਿਰ ਵਰਦੀ ਪਾ ਕੇ ਆ ਜਾਊਂਗਾ ਪੁਲਿਸ ਵਾਲੀ, ਹਨਾ?
ਠੀਕ ਆ।
ਠੀਕ ਹੈ?
ਹਾਂ।
ਅੱਖਾਂ ਪੂੰਝ। ਕਹਦੇ ਠੀਕ ਹੈ ਜੀ, ਅੱਜ ਤੋਂ ਬਾਅਦ ਗਲਤੀ ਨਹੀਂ ਕਰਦਾ ਕਦੇ ਕੋਈ ਵੀ।
ਗਲਤੀ ਨਹੀਂ ਕਰਦਾ ਮੈਂ ਅੱਜ ਬਾਅਦ ਤੋਂ।
ਕੋਈ ਗਲਤੀ ਨਹੀਂ ਕਰਦਾ। ਇਹ ਨਾਲੇ ਤਾਂ ਚੌੜ ਕਰਦਾ ਸਾਰਾ ਦਿਨ, ਹਨਾ ਜੀ, ਘਰੇ।
ਲੈ।
ਨਾਲੇ ਮੈਂ ਪੁਲਿਸ ਵਾਲਾ ਨਾ, ਹਨਾ? ਰੋਣਾ ਬੰਦ ਕਰ, ਪਹਿਲਾਂ ਰੋ ਨਾ। ਠੀਕ ਹੈ, ਰੋਂਦਾ, ਅੱਖਾਂ ਪੂੰਝ ਹੁਣ।
ਹੱਥ ਕੇ ਦਿਖਾ।
ਅੱਖਾਂ ਪੂੰਝ ਦੋਨੇ।
ਹੱਥ ਥੋੜਾ ਜਿਹਾ।
ਅੱਖਾਂ ਪੂੰਝ। ਰੋਟੀ ਟਾਈਮ ਤੇ ਖਾਇਆ ਕਰੇਗਾ?
ਹਾਂ, ਰੋਟੀ ਟਾਈਮ ਤੇ।
ਟਾਈਮ ਤੇ ਖਾਏਗਾ ਰੋਟੀ?
ਹਾਂ।
ਘਰੇ ਲੜਦਾ ਤਾਂ ਨਹੀਂ?
ਨਹੀਂ ਲੜਦਾ।
ਲੜਦਾ ਤਾਂ ਨਹੀਂ? ਰੌਲਾ ਤਾਂ ਨਹੀਂ ਪਾਉਂਦਾ?
ਨਹੀਂ ਰੌਲਾ ਪਾਉਂਦਾ।
ਪੁੱਠੀਆਂ ਖੇਡਾਂ ਤਾਂ ਨਹੀਂ ਖੇਡਦਾ?
ਨਹੀਂ ਖੇਡਦਾ ਅੱਜ ਤਾਂ।
ਅੱਜ ਤੋਂ ਰੋਟੀ ਕਿੰਨੇ ਖਾਇਆ ਕਰੇਗਾ?
ਦੋ।
ਟਾਈਮ ਤੇ ਸੌਂਇਆ ਕਰੇਗਾ?
ਹਾਂ।
ਨਹੀਂ ਫਿਰ ਵਰਦੀ ਪਾ ਕੇ ਆ ਜਾਊਂਗਾ ਪੁਲਿਸ ਵਾਲੀ, ਹਨਾ?
ਠੀਕ ਆ।
ਠੀਕ ਹੈ?
ਹਾਂ।
ਅੱਖਾਂ ਪੂੰਝ। ਕਹਦੇ ਠੀਕ ਹੈ ਜੀ, ਅੱਜ ਤੋਂ ਬਾਅਦ ਗਲਤੀ ਨਹੀਂ ਕਰਦਾ ਕਦੇ ਕੋਈ ਵੀ।
ਗਲਤੀ ਨਹੀਂ ਕਰਦਾ ਮੈਂ ਅੱਜ ਬਾਅਦ ਤੋਂ।
ਕੋਈ ਗਲਤੀ ਨਹੀਂ ਕਰਦਾ?
ਕੋਈ ਨਹੀਂ ਗਲਤੀ ਕਰਦਾ ਮੈਂ।
ਟਾਈਮ ਤੇ ਪੈ ਜਾਇਆ ਕਰੇਗਾ, ਹਨਾ?
ਹਾਂ, ਪੈ ਜਾਊਂ ਮੈਂ।
ਟਾਈਮ ਤੇ ਰੋਟੀ ਖਾ ਲੇਗਾ?
ਹਾਂ, ਟਾਈਮ ਤੇ ਰੋਟੀ ਖਾ ਲੂੰ ਮੈਂ।
ਹਾਂ।
ਤੇ ਮੈਂ ਸੋਦਾ ਕਿੱਲਾ ਪਾਣੀ ਪੀ ਲੂੰ ਮੈਂ।
ਪਾਣੀ ਟਾਈਮ ਤੇ ਪੀ ਲੇਂਗੇ ਸਾਰਾ ਕੁਝ।
ਹਾਂ, ਸਾਰਾ ਕੁਛ ਪਾਣੀ ਪੀ।
ਨਾਲੇ ਕਹਿੰਦੇ ਤੂੰ ਲੜਦਾ ਹੁੰਨਾ ਘਰੇ।
ਉਹ ਨਹੀਂ, ਕਿੱਲਾ ਪਾਣੀ ਪੀ ਲੂੰ ਮੈਂ।
ਪਾਣੀ ਟਾਈਮ ਤੇ ਪੀ ਲੇਂਗੇ ਸਾਰਾ ਕੁਝ।
ਹਾਂ, ਸਾਰਾ ਕੁਛ ਪਾਣੀ ਪੀ।
ਨਾਲੇ ਕਹਿੰਦੇ ਤੂੰ ਲੜਦਾ ਹੁੰਨਾ ਘਰੇ।
ਉਹ ਨਹੀਂ।
ਹੈਂ?
ਉਹ ਨਹੀਂ।
ਰੋਟੀ ਕਿੰਨੇ ਖਾਇਆ ਕਰੇਗਾ?
ਦੋ।
ਟਾਈਮ ਤੇ ਸੌਂਇਆ ਕਰੇਗਾ?
ਹਾਂ।
ਨਹੀਂ ਫਿਰ ਵਰਦੀ ਪਾ ਕੇ ਆ ਜਾਊਂਗਾ ਪੁਲਿਸ ਵਾਲੀ, ਹਨਾ?
ਠੀਕ ਆ।
ਠੀਕ ਹੈ?
ਹਾਂ।
ਅੱਖਾਂ ਪੂੰਝ। ਕਹਦੇ ਠੀਕ ਹੈ ਜੀ, ਅੱਜ ਤੋਂ ਬਾਅਦ ਗਲਤੀ ਨਹੀਂ ਕਰਦਾ ਕਦੇ ਕੋਈ ਵੀ।
ਗਲਤੀ ਨਹੀਂ ਕਰਦਾ ਮੈਂ ਅੱਜ ਬਾਅਦ ਤੋਂ।
ਕੋਈ ਗਲਤੀ ਨਹੀਂ ਕਰਦਾ। ਇਹ ਨਾਲੇ ਤਾਂ ਚੌੜ ਕਰਦਾ ਸਾਰਾ ਦਿਨ, ਹਨਾ ਜੀ, ਘਰੇ।
ਲੈ।
ਨਾਲੇ ਮੈਂ ਪੁਲਿਸ ਵਾਲਾ ਨਾ, ਹਨਾ? ਰੋਣਾ ਬੰਦ ਕਰ, ਪਹਿਲਾਂ ਰੋ ਨਾ। ਠੀਕ ਹੈ, ਰੋਂਦਾ, ਅੱਖਾਂ ਪੂੰਝ ਹੁਣ।
ਹੱਥ ਕੇ ਦਿਖਾ।
ਅੱਖਾਂ ਪੂੰਝ ਦੋਨੇ।
ਹੱਥ ਥੋੜਾ ਜਿਹਾ।
ਅੱਖਾਂ ਪੂੰਝ। ਰੋਟੀ ਟਾਈਮ ਤੇ ਖਾਇਆ ਕਰੇਗਾ?
ਹਾਂ, ਰੋਟੀ ਟਾਈਮ ਤੇ।
ਟਾਈਮ ਤੇ ਖਾਏਗਾ ਰੋਟੀ?
ਹਾਂ।
ਘਰੇ ਲੜਦਾ ਤਾਂ ਨਹੀਂ?
ਨਹੀਂ ਲੜਦਾ।
ਲੜਦਾ ਤਾਂ ਨਹੀਂ? ਰੌਲਾ ਤਾਂ ਨਹੀਂ ਪਾਉਂਦਾ?
ਨਹੀਂ ਰੌਲਾ ਪਾਉਂਦਾ।
ਪੁੱਠੀਆਂ ਖੇਡਾਂ ਤਾਂ ਨਹੀਂ ਖੇਡਦਾ?
ਨਹੀਂ ਖੇਡਦਾ ਅੱਜ ਤਾਂ।
ਅੱਜ ਤੋਂ ਰੋਟੀ ਕਿੰਨੇ ਖਾਇਆ ਕਰੇਗਾ?
ਦੋ।
ਟਾਈਮ ਤੇ ਸੌਂਇਆ ਕਰੇਗਾ?
ਹਾਂ।
ਨਹੀਂ ਫਿਰ ਵਰਦੀ ਪਾ ਕੇ ਆ ਜਾਊਂਗਾ ਪੁਲਿਸ ਵਾਲੀ, ਹਨਾ?
ਠੀਕ ਆ।
ਠੀਕ ਹੈ?
ਹਾਂ।
ਅੱਖਾਂ ਪੂੰਝ। ਕਹਦੇ ਠੀਕ ਹੈ ਜੀ, ਅੱਜ ਤੋਂ ਬਾਅਦ ਗਲਤੀ ਨਹੀਂ ਕਰਦਾ ਕਦੇ ਕੋਈ ਵੀ।
ਗਲਤੀ ਨਹੀਂ ਕਰਦਾ ਮੈਂ ਅੱਜ ਬਾਅਦ ਤੋਂ।
ਕੋਈ ਗਲਤੀ ਨਹੀਂ ਕਰਦਾ?
ਕੋਈ ਨਹੀਂ ਗਲਤੀ ਕਰਦਾ ਮੈਂ।
ਟਾਈਮ ਤੇ ਪੈ ਜਾਇਆ ਕਰੇਗਾ, ਹਨਾ?
ਹਾਂ, ਪੈ ਜਾਊਂ ਮੈਂ।
ਟਾਈਮ ਤੇ ਰੋਟੀ ਖਾ ਲੇਗਾ?
ਹਾਂ, ਟਾਈਮ ਤੇ ਰੋਟੀ ਖਾ ਲੂੰ ਮੈਂ।
ਹਾਂ।
ਤੇ ਮੈਂ ਸੋਦਾ ਕਿੱਲਾ ਪਾਣੀ ਪੀ ਲੂੰ ਮੈਂ।
ਪਾਣੀ ਟਾਈਮ ਤੇ ਪੀ ਲੇਂਗੇ ਸਾਰਾ ਕੁਝ।
ਹਾਂ, ਸਾਰਾ ਕੁਛ ਪਾਣੀ ਪੀ।
ਨਾਲੇ ਕਹਿੰਦੇ ਤੂੰ ਲੜਦਾ ਹੁੰਨਾ ਘਰੇ।
ਉਹ ਨਹੀਂ।